ਬਹੁਤ ਵੱਡੀ ਖਬਰ ਆ, ਜਿਵੇਂ ਕਿ ਸਿੰਘਾਂ ਨੇ ਪ੍ਰਵਾਸੀਆਂ ਦੇ ਖਿਲਾਫ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਯਾਨੀ ਅੱਜ ਪਹਿਲੀ ਵਾਰ ਤੁਸੀਂ ਉਹ ਵੀਡੀਓ ਦੇਖਣ ਜਾ ਰਹੇ ਹੋ ਜਿਹਦੇ ਵਿੱਚ ਡੰਡਾ ਮਾਰਚ ਕੱਢਿਆ ਗਿਆ ਔਰ ਹੁਣ ਸੁਖਬੀਰ ਸਿੰਘ ਬਾਦਲ ਇਹਦੇ ਨਾਲ ਜੁੜ ਗਏ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਜੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਭਈਆਂ ਦਾ ਜਿਹੜਾ ਮਾਸਟਰਮਾਈਂਡ ਹੈ ਉਹ ਅੱਜ ਤੁਹਾਡੇ ਸਾਹਮਣੇ ਮੈਂ ਉਹਦਾ ਨਾਮ ਦੱਸਣ ਜਾ ਰਿਹਾ ਔਰ ਪ੍ਰਵਾਸੀਆਂ ਨੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ। ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੇ ਬੱਚਿਆਂ ਦੇ ਨਾਲ ਘਿਨਾਉਣੀਆਂ ਕਰਤੂਤਾਂ ਕਰਕੇ ਪੰਜਾਬ ਦੇ ਅੰਦਰ ਭਈਆਂ ਬੰਨੀਓ ਇੱਕ ਡਰ ਦਾ ਮਾਹੌਲ ਬਣਾਇਆ ਗਿਆ। ਪਰ ਹੁਣ ਸਾਡੇ ਹੀ ਪੰਜਾਬ ਦੇ ਸਿੰਘਾਂ ਨੇ ਕੀ ਤਿਆਰੀ ਖਿੱਚ ਲਈ ਹੈ ਔਰ ਕੀ ਪ੍ਰਵਾਸੀਆਂ ਦੇ ਖਿਲਾਫ ਐਲਾਨ ਕਰ ਦਿੱਤੇ ਨੇ, ਕਿਉਂਕਿ ਸਰਕਾਰ ਦੇ ਵੀ ਵਿਰੁੱਧ ਸਾਡੇ ਸਿੰਘ ਪੰਜਾਬ ਦੇ ਹੋ ਚੱਲੇ ਨੇ। ਅੱਜ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਤਿੰਨ ਵੱਡੀਆਂ ਗੱਲਾਂ ਕਰਨ ਜਾ ਰਿਹਾ, ਕਿਉਂਕਿ ਸਿੰਘਾਂ ਨੇ ਪੰਜਾਬ ਦੇ ਅੰਦਰ ਜੋ ਐਲਾਨ ਕੀਤਾ, ਇੱਕ ਤਾਂ ਇਹ ਤੁਹਾਡੇ ਸਾਹਮਣੇ ਵੀਡੀਓ ਦਿਖਾਉਣੀ ਹੈ, ਇੱਕ ਮਾਸਟਰਮਾਈਂਡ ਹੈ ਜਿਹੜਾ ਭਈਆਂ ਦਾ, ਜਿਹੜੇ ਕੁੜੀਆਂ ਜਾਂ ਬੱਚਿਆਂ ਨੂੰ ਟਾਰਗੇਟ ਤੇ ਲੈ ਰਹੇ ਸੀ, ਉਹ ਫੜਿਆ ਗਿਆ। ਔਰ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਸੁੱਖੇ ਅਮਲੀ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਗੱਲ ਦੇ ਵਿੱਚ ਕਿ ਭਈਆਂ ਨੂੰ ਪੰਜਾਬ ਦੇ ਅੰਦਰ ਕਿਵੇਂ ਯਾਨੀ ਵਿਕਸਿਤ ਕੀਤਾ ਜਾਂਦਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸਰਕਾਰਾਂ ਦੇ ਖਿਲਾਫ ਕਿਵੇਂ ਭਈਆਂ ਨੂੰ ਵਰਤਿਆ ਜਾਂਦਾ। ਅੱਜ ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਹਿਲੀ ਖਬਰ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ, ਤਾਂ ਉਹਨਾਂ ਭਈਆਂ ਖਿਲਾਫ ਸਿੰਘਾਂ ਦਾ ਕੀ ਐਲਾਨ ਹੈ, ਸੁਣੋ ਜਰਾ ਧਿਆਨ ਦੇ ਨਾਲ, ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਜਦੋਂ ਤੁਸੀਂ ਸਿੰਘਾਂ ਦੀ ਦਿਹਾੜ ਸੁਣੋਗੇ। ਸੁਣੋ।
ਕੁੱਟਣੇ ਆ, ਬਾਅਦ ਚੋਂ ਅਸੀਂ ਪਿੰਡਾਂ 'ਚ ਜਾਣਾ ਹੈ,
ਇਹ ਤਖਤਾ ਪਲਟੂਗਾ। ਸਭ ਤੋਂ ਵੱਡੇ ਹੁਸ਼ਿਆਰਪੁਰ ਵਾਲੇ ਗਲਤ ਲੋਕ ਨੇ ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਪਰ ਅਸੀਂ ਇਹ ਕਹਿੰਦੇ ਆ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ ਆਉਣ ਵਾਲੇ ਟਾਈਮ ਤੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਨ ਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ। ਕੋਈ ਨਹੀਂ, ਜੇ ਸਾਡੇ ਪੰਜ ਚਾਰ ਬੰਦੇ ਜੇਲ੍ਹ 'ਚ ਰਹਿ ਹੋਣਗੇ, ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੀ ਜ਼ਮਾਨਤਾਂ ਕਰਾਵਾਂਗੇ।
ਡੰਡਾ ਪਰੇਡ ਮਾਰਚ ਅਸੀਂ ਕੱਢਾਂਗੇ।
ਅੱਜ ਹੁਸ਼ਿਆਰਪੁਰ ਜਾ ਰਹੇ ਹੋ, ਇਸ ਲਈ ਜਾ ਰਹੇ ਹੋ?
ਅੱਜ ਮੈਂ ਹੁਸ਼ਿਆਰਪੁਰ ਇਸੇ ਕਰਕੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ, ਕਿਉਂਕਿ ਜੇ ਅਸੀਂ ਹੁੰਦੇ ਤੇ ਉਹ ਬੰਦਾ ਮੈਂ ਗਰੰਟੀ ਦਿੰਨਾ ਜਿੰਦਾ ਨਹੀਂ ਸੀ ਹੋਣਾ ਅੱਜ ਤੱਕ, ਹੁਣ ਨੂੰ ਜਿੰਦਾ ਨਹੀਂ ਸੀ ਹੋਣਾ, ਅਸੀਂ ਉਹਨੂੰ ਟਪਾ ਦੇਣਾ ਸੀਗਾ। ਸਿੰਘ ਹੁਣ ਤੱਕ ਸੋਧਾ ਲਾਉਣ ਦੇ ਹੱਕਾਂ 'ਚ ਰਹੀਏ, ਸੋਧੇ ਲਾਉਂਦੇ ਰਹੀਏ, ਚੰਗੇ ਚੰਗੇ ਮੱਸੇ ਰੰਗੜ ਵਰਗਿਆਂ ਨੂੰ ਵੀ ਬਰਛਿਆਂ ਤੇ ਸਿਰ ਟੰਗੇ ਆ।
ਕਾਰਵਾਈ ਦੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਸ
ਕਾਰਵਾਈ ਤੇ ਦੇਖੋ, ਜਿਹੜਾ ਸਾਨੂੰ ਕੋਈ ਫਸ ਗਿਆ ਉਹ ਤਾਂ ਅਸੀਂ ਆਪ ਹੀ ਕਰਾਂਗੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਹੁਣ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦਾ ਇਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ।
ਬਹੁਤੇ ਸਾਥੀ, ਜਿਵੇਂ ਕਿ ਰਾਤ ਮੈਂ ਵੀਡੀਓ ਦੇ ਵਿੱਚ ਦੱਸਿਆ ਸੀ, ਅਚੰਭੇ ਦੇ ਵਿੱਚ ਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਭਈਆਂ ਦੇ ਨਾਲ ਕੀ ਲੈਣਾ ਦੇਣਾ, ਪਰ ਦਰਅਸਲ ਦੇ ਵਿੱਚ ਗੱਲ ਡੂੰਘੀ ਹੈ। ਤੁਸੀਂ ਵੀ ਮੰਨੋਗੇ ਕਿ ਵਾਕਈ ਇਹ ਗੱਲਾਂ ਸੱਚੀਆਂ ਨੇ। ਪੰਜਾਬ ਦੇ ਅੰਦਰ ਦੇਖੋ, ਅਕਾਲੀ ਦਲ ਦਾ ਰਾਜ ਚਲਿਆ ਗਿਆ। ਪੰਜਾਬ ਦੇ ਅੰਦਰ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ, ਯਾਨੀ ਭਗਵੰਤ ਸਿੰਘ ਮਾਨ ਦੀ। ਤਾਂ ਹੁਣ ਸਰਕਾਰ ਨੂੰ ਡੇਗਣ ਦੇ ਲਈ ਜਾਂ ਸਰਕਾਰਾਂ ਨੂੰ ਘੇਰਨ ਦੇ ਲਈ ਮੁੱਦਾ ਹੈ ਨਹੀਂ ਪੰਜਾਬ ਦੇ ਵਿੱਚ ਇਹਨਾਂ ਅਕਾਲੀਆਂ ਦੇ ਕੋਲ। ਤਾਂ ਹੁਣ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕਹਿੰਦੇ ਜੀ ਭਈਏ ਨੇ, ਇਹਨਾਂ ਤੋਂ ਪ੍ਰਮੋਟ ਹੁੰਦੇ ਆ ਪੰਜਾਬ ਦੇ ਵਿੱਚ। ਪਹਿਲਾਂ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਹੋਵੇ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਬੰਨਿਓ ਪੰਜਾਬ ਦੇ ਅੰਦਰ ਭਈਆਂ ਨੂੰ ਲਿਆਂਦਾ ਜਾਂਦਾ, ਉਸ ਤੋਂ ਬਾਅਦ ਇਹਨਾਂ ਦੀ ਜੜ ਲੱਗਦੀ ਹੈ। ਤਾਂ ਹੁਣ ਬਹੁਤੇ ਸਾਥੀ ਕਹਿ ਰਹੇ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਤੋਂ ਬਦਲਾ ਲੈਣ ਦੀ ਖਾਤਰ ਕਹਿੰਦੇ ਜੀ ਪੈਸਾ ਲੈ ਦੇ ਕੇ ਇਹ ਸਾਰੇ ਕਾਰਨਾਮੇ ਕਰਵਾਏ ਜਾ ਰਹੇ ਨੇ। ਜਿਵੇਂ ਕਿ ਤੁਸੀਂ ਵੇਖਿਆ ਪਹਿਲਾਂ ਗੱਲ ਇੱਥੋਂ ਪਤਾ ਲੱਗਦੀ ਹੈ, ਬਾਬਾ ਬਕਾਲਾ ਸਾਹਿਬ ਦੇ ਵਿੱਚ, ਬਹੁਤ ਸਾਰੀਆਂ ਹੋਰ ਜਗ੍ਹਾ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਲੋਕਾਂ ਦੇ, ਯਾਨੀ ਜਿਹੜੇ ਸਾਡੇ ਸਿੱਖ ਨੌਜਵਾਨ ਨੇ ਉਹਨਾਂ ਦੇ ਕੇਸ ਪੱਟੇ ਗਏ। ਯਾਨੀ ਗੁਰੂ ਸਾਹਿਬ ਨੂੰ ਲਈਏ ਔਰ ਸਿੱਖੀ ਸਰੂਪ ਨੂੰ ਲਈਏ ਤਾਂ ਬਹੁਤ ਸਾਰੀਆਂ ਬੇਅਦਬੀਆਂ ਇਹਨਾਂ ਪ੍ਰਵਾਸੀਆਂ ਨੇ ਭਈਆਂ ਦੁਆਰਾ ਕੀਤੀਆਂ ਗਈਆਂ। ਤਾਂ ਹੁਣ ਜਿਹੜੇ ਮਾਸਟਰ ਮਾਈਂਡ ਨੇ ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੇ। ਇਹਨਾਂ ਗੱਲਾਂ ਬਾਤਾਂ ਦੇ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਐਕਸੈਪਟ ਕਰਨੀ ਪੈਣੀ ਹੈ। ਔਰ ਦੂਜੇ ਪੱਧਰ ਤੇ ਮੈਂ ਕੱਲ ਵੀ ਜਿਵੇਂ ਦੱਸਿਆ, ਜ਼ਿਮੀਂਦਾਰ ਭਾਈਚਾਰਾ ਜਿੰਨਾ ਵੀ ਹੈ ਉਹ ਸਭ ਤੋਂ ਵੱਡੇ ਪੱਧਰ ਦੇ ਉੱਤੇ ਭਈਆਂ ਨੂੰ ਪੰਜਾਬ ਦੇ ਅੰਦਰ ਲਿਆਉਂਦਾ ਤੇ ਪੰਜਾਬ ਦੇ ਅੰਦਰ ਫਿਰ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਤਾਂ ਫਿਰ ਸਾਡੇ ਪੰਜਾਬ ਦੇ ਵਿੱਚ ਸਰਕਾਰ ਹੋਵੇ ਚਾਹੇ ਹੋਵੇ ਪ੍ਰਸ਼ਾਸਨ, ਇਹਨਾਂ ਦੇ ਉੱਤੇ ਹਲੇ ਤੱਕ ਨੱਥ ਤਾਂ ਨਹੀਂ ਪਈ। ਪਰ ਹੁਣ ਸਿੰਘਾਂ ਨੇ ਜਿਹੜਾ ਐਲਾਨ ਕਰ ਦਿੱਤਾ, ਕਹਿੰਦੇ ਜੀ ਨਾ ਤਾਂ ਅਸੀਂ ਕਾਨੂੰਨ ਨੂੰ ਸੱਦਣਾ, ਨਾ ਕਿਸੇ ਸਰਕਾਰ ਨੂੰ ਕਹਿਣਾ, ਅਸੀਂ ਤਾਂ ਚੁਰਾਹੇ ਦੇ ਵਿੱਚ ਸ਼ਰੇਆਮ ਟੰਗਾਂਗੇ। ਤਾਂ ਇਹ ਹੋਣਾ ਵੀ ਚਾਹੀਦਾ, ਕਿਉਂਕਿ ਜਿੰਨਾ ਚਿਰ ਕੜੀ ਤੋਂ ਕੜੀ ਸਜ਼ਾ ਇਹਨਾਂ ਲੋਕਾਂ ਨੂੰ ਨਹੀਂ ਮਿਲਦੀ ਤਾਂ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਬੱਚੀ ਸੇਫ ਨਹੀਂ ਹੈ। ਤਾਂ ਪੰਜਾਬ ਦੇ ਕੱਲੇ ਕੱਲੇ ਪੰਜਾਬੀ ਨੂੰ ਇਸ ਵੀਡੀਓ ਦਾ ਸੰਦੇਸ਼ਾ ਜ਼ਰੂਰ ਪਹੁੰਚਾਉਣਾ ਤੇ ਕੱਲੇ ਕੱਲੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਦੇ ਉੱਤੇ ਪਹਿਰਾ ਦੇਣਾ, ਜਿੱਥੇ ਵੀ ਕੋਈ ਭਈਆ ਜਾਂ ਕੋਈ ਪ੍ਰਵਾਸੀ ਸਾਡੇ ਬੱਚਿਆਂ ਦੇ ਨਾਲ ਜਾਂ ਕਿਸੇ ਧੀ ਭੈਣ ਦੇ ਨਾਲ ਗਲਤ ਤੁਹਾਨੂੰ ਲੱਗਦਾ ਤਾਂ ਫਿਰ ਉਹਨੂੰ ਸੋਧਾ ਲਾਉਣਾ ਜ਼ਰੂਰੀ ਹੈ। ਸਰਕਾਰ ਦਾ ਕੰਮ ਹੈ ਇਹਦੇ ਉੱਤੇ ਕਾਨੂੰਨ ਬਣਾ ਕੇ ਲਿਆਉਣਾ ਤੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦਾ ਕੰਮ ਕਰਨਾ ਪੈਣਾ, ਕਿਉਂਕਿ ਪੰਜਾਬ ਕਿੰਨਾ ਕੁ ਚਿਰ ਪੀੜਾ ਸਹੂਗਾ। ਇਹ ਉਹ ਪੰਜਾਬ ਆ ਜਿੱਥੇ ਕਿ ਸਾਡੇ ਪੰਜਾਬ ਦੇ ਵਿੱਚ ਉਹਨਾਂ ਸੂਰਵੀਰਾਂ ਨੇ ਅੰਗਰੇਜ਼ ਵੀ ਕੱਢ ਦਿੱਤੇ ਸੀ, ਬਹੁਤ ਸਾਰੇ ਅਬਦਾਲੀ ਵਰਗੇ ਆਏ, ਪਰ ਜਿਹੜੇ ਇਹ ਭਈਏ ਨੇ ਇਹਨਾਂ ਨੂੰ ਸਾਡੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿਵੇਂ ਕਿ ਹੁਣ ਪਿੱਛੇ ਜੇ ਤੁਸੀਂ ਵੇਖਿਆ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਸਾਡੇ ਹੀ ਪੰਜਾਬੀ ਇੱਕ ਦੂਜੇ ਦੇ ਨਾਲ ਲੜਦੇ ਤੁਸੀਂ ਵੇਖੇ ਸੀ ਕਿ ਹਾਂ, ਅਸੀਂ ਭਈਆਂ ਨੂੰ ਉਠਾਉਨੇ ਆ, ਅਸੀਂ ਪੰਜਾਬ ਦੇ ਅੰਦਰ ਇਹਨਾਂ ਨੂੰ ਸਰਪੰਚੀ ਦੇਵਾਂਗੇ। ਤਾਂ ਉਹੀ ਭਈਆਂ ਦੁਆਰਾ ਅੱਜ ਪੰਜਾਬ ਦੇ ਵਿੱਚ ਕੀ ਘਟਨਾਵਾਂ ਵਾਪਰਦੀਆਂ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ, ਕਿਉਂਕਿ ਜਿਹੜੀ ਬੱਚੇ ਦੇ ਨਾਲ ਕਰਤੂਤ ਕੀਤੀ ਸੀ ਔਰ ਦੂਜੇ ਪਾਸੇ ਸਿੰਘਾਂ ਨੂੰ ਗਾਲਾਂ ਕੱਢੀਆਂ ਸੀ, ਪੰਜਾਬੀਆਂ ਨੂੰ ਕੱਢੀਆਂ ਸੀ, ਉਹਨਾਂ ਨੇ ਕਿਹਾ ਸੀ ਆਪਣੇ ਮੂੰਹ ਦੇ ਵਿੱਚੋਂ ਕਿ ਅਸੀਂ ਸਰਪੰਚ ਦੇ ਮੁੰਡੇ ਆ, ਸਾਡਾ ਜੋ ਮਰਜ਼ੀ ਕਰਨਾ ਕਰ ਲਿਓ। ਯਾਨੀ ਉਹਨਾਂ ਨੇ ਗਾਲਾਂ ਬਹੁਤ ਗੰਦੀਆਂ ਕੱਢੀਆਂ। ਪਰ ਪੰਜਾਬ ਦੇ ਲੋਕਾਂ ਨੂੰ ਇੱਥੇ ਹੁਣ ਸਮਝਣਾ ਪੈਣਾ, ਬ੍ਰੇਕ ਮਾਰ ਲੈਣੇ ਚਾਹੀਦੇ ਨੇ। ਜਿਹੜੇ ਲੋਕ ਕਹਿੰਦੇ ਸੀ ਅਸੀਂ ਸਰਪੰਚ ਬਣਾਉਣੇ ਆ ਭਈਏ, ਉਹ ਲੋਕ ਅੱਜ ਸੋਚਣ, ਸ਼ਰਮ ਕਰਨ ਇਹਨਾਂ ਗੱਲਾਂ ਦੀ ਕਿ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਰਿਹਾ। ਪੰਜਾਬ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਹੋਣਾ ਜ਼ਰੂਰੀ ਹੈ। ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਡਿਸੀਜਨ ਲੈਣ ਕਿ ਭਾਈ ਸਾਡਾ ਪੰਜਾਬ ਇਹਨਾਂ ਗੱਲਾਂ ਤੋਂ ਖਾਸ ਕਰਕੇ ਪੀੜਤ ਹੈ, ਤਾਂ ਹੁਣ ਪੰਜਾਬ ਦੇ ਵਿੱਚੋਂ ਇਹਨਾਂ ਭਈਆਂ ਨੂੰ ਬਾਹਰ ਕੱਢਿਆ ਜਾਵੇ। ਤਾਂ ਸਾਨੂੰ ਉਮੀਦ ਹੈ ਮੁੱਖ ਮੰਤਰੀ ਸਾਹਿਬ ਔਰ ਸਰਕਾਰ ਦੇ ਨੁਮਾਇੰਦੇ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣਗੇ ਔਰ ਅੱਗੇ ਆ ਕੇ ਇਹ ਪੰਜਾਬ ਦੇ ਵਿੱਚ ਸੁਨੇਹਾ ਦੇਣਗੇ ਕਿ ਹਾਂ ਜੀ, ਸਾਡੀ ਪੰਜਾਬ ਦੀ ਸਰਕਾਰ ਪਹਿਲਾਂ ਵਾਲੀਆਂ ਸਰਕਾਰਾਂ ਦੇ ਨਾਲੋਂ ਮਜ਼ਬੂਤ ਹੈ ਤੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਿੱਚ ਖੜੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।